Pendu Australia ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਯਾਨੀ ਕਿ mintu brar ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ। ਅੱਜ ਜਿਹੜੀ ਤਰੀਕ ਆ 24 ਆ ਤੇ ਮਈ ਮਹੀਨਾ 2025 ਸਾਲ ਆ ਤੇ ਬੜਾ ਖੂਬਸੂਰਤ ਦਿਨ ਚੜ੍ਹਿਆ ਤੇ ਮੈਂ ਇਸ ਟਾਈਮ ਵੈਸਟਰਨ ਆਸਟ੍ਰੇਲੀਆ ਦੀ ਜਿਹੜੀ ਰਾਜਧਾਨੀ ਪਰਥ 'ਚ ਖੜ੍ਹਾ ਤੇ ਪਰਥ ਦੇ ਵੀ ਇੱਕ ਗੁਰਦੁਆਰਾ ਸਾਹਿਬ ਦੇ ਕੋਲ ਖੜ੍ਹਾ। ਇੱਥੋਂ ਦੀਆਂ ਜਿਹੜੀਆਂ ਗੁਰਦੁਆਰਾ ਸਾਹਿਬ ਦਾ ਹਾਲਾਤ, ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀਆਂ ਚੀਜ਼ਾਂ ਦੇਖੀਆਂ ਮੈਨੂੰ ਬਹੁਤ ਚੰਗੀਆਂ ਲੱਗੀਆਂ ਤੇ ਮੈਨੂੰ ਲੱਗਿਆ ਤੁਹਾਨੂੰ ਵੀ ਦਿਖਾਵਾਂ। ਤੇ ਖਾਸ ਕਰਕੇ ਜਿੱਥੇ ਸ਼ੁਰੂ ਦੇ ਵਿੱਚ ਹੀ ਇੱਕ ਬਹੁਤ ਵਧੀਆ ਚੀਜ਼ ਬਣੀ ਹੋਈ, ਉਹਦੇ ਬਾਰੇ ਚ ਆਪਾਂ ਅੱਜ ਗੱਲਬਾਤ ਕਰਨੀ ਆ। ਸਾਨੂੰ ਮਨਵੀਰ ਬਾਈ ਇਹਦੇ ਬਾਰੇ ਚ ਹੋਰ ਦੱਸਣਗੇ, ਨਾਲ ਸਾਡੇ ਸਾਥੀ ਆਏ ਹੋਏ ਆ ਬਾਈ ਸ਼ੰਮੀ ਹੋਰ ਤੇ ਕ੍ਰਿਸ਼ਨ ਚੰਦ ਜੀ ਆ, ਰਵਿੰਦਰ ਬਾਈ ਆ, ਵਿਕਰਮ ਬਾਈ ਆ।
ਵਿਕਰਮਜੀਤ।
ਆ ਜਾਓ ਬਾਈ ਜੀ, ਉਰੇ ਹੀ ਆ ਜਾਓ, ਇੱਥੇ ਜਾ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਧੰਨਵਾਦ ਮੀਤੂ ਭਾਈ ਜੀ ਨੂੰ ਇੱਥੇ ਆਉਣ ਨੂੰ ਪਰਥ 'ਚ ਤੇ ਗੁਰਦੁਆਰੇ ਦੇ ਦਰਸ਼ਨ ਕਰਨ ਵਾਸਤੇ। ਆਪਾਂ ਹੁਣ ਸਾਰੇ ਕੈਨਿੰਗਵੇਲ ਗੁਰਦੁਆਰੇ ਖੜੇ ਆ।
ਜੀ
I think ਤੁਹਾਡੇ ਕੋਲ ਟਾਈਮ ਵੀ ਜ਼ਿਆਦਾ ਨਹੀਂ, ਅਸੀਂ ਬੜਾ ਸਮਰੀਸ ਕਹਿੰਦੇ ਤੇ ਸੰਗਤ ਨੂੰ ਵੀ ਜ਼ਰੂਰ ਆਉਣਾ ਪੈਣਾ ਇੱਥੇ।
ਜੀ ਜੀ
I ਥਿੰਕ ਇਹ ਤਕਰੀਬਨ ਨਾ ਪਹਿਲਾ ਗੁਰਦੁਆਰਾ ਪੂਰੇ ਆਸਟ੍ਰੇਲੀਆ 'ਚ ਕਿ ਜਿਹੜੀ ਅੰਦਰ ਦੀ ਦੀਵਾਰ ਜਿਹੜਾ ਵਧਣ ਵਾਲੇ ਗੁਰਦੁਆਰੇ ਦੇ ਟਾਈਮ ਨਾ ਪੂਰੇ ਨਿਕਲਸਨ ਰੋਡ 'ਚ ਇੱਕ ਸਿੱਖ ਮਿਊਰਲ ਬ੍ਰੌਡਕਾਸਟ ਕੀਤਾ ਵਾ।
ਜੀ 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 ਸਾਡਾ ਡੈਨੀਅਲ।
ਆਪਣਾ ਡਾਕਟਰ ਡੈਨੀਅਲ ਤੁਹਾਡੇ ਪਿੰਡ ਦਾ ਹੀ ਹੈ, ਐਡਲੇ ਤੋਂ ਆਇਆ। ਹਾਂਜੀ, ਸਾਡਾ ਸਾਰਿਆਂ ਦਾ ਡੈਨੀਅਲ, ਉਹਦਾ ਉਪਰਾਲਾ ਸੀ ਕਿ ਆਪਾਂ ਨਾ ਆਪਣੀ ਕਮਿਊਨਿਟੀ ਦੀ ਇਮੇਜ ਕਿਵੇਂ ਕੰਧ 'ਚ ਪਾਈਏ ਕਿ ਪੂਰੀ ਰੋਡ 'ਚ ਜਿਹੜੀ ਟ੍ਰੈਫਿਕ ਵੱਧਦੀ ਉਹ ਵੇਖੇ ਤੇ ਇਹ ਗੁਰੂ ਘਰ ਠੀਕ ਆ, ਪਰ ਇਹਦਾ ਮਤਲਬ ਕੀ ਆ।
ਹਾਂ ਹਾਂ ਜੀ
ਸੋ ਇਹ ਪੂਰਾ ਨਿਚੋੜ ਇਹ ਕੰਧ 'ਚ ਪਾਇਆ ਵਾ ਕਿ ਆਪਣੇ ਬੜੇ ਪੁਰਾਣੇ ਪੁਰਾਣੇ ਆਪਣੇ ਬੜੇ ਪਹਿਲੇ ਬੰਦੇ ਆਏ ਸੀ, ਉਹ ਕੈਮਲੀਅਸ ਹੁੰਦੇ ਸੀ।
ਜੀ, ਮੈਂ ਦੇਖ ਰਿਹਾ ਆਪਾਂ ਇੱਕ ਇੱਕ ਕਰਕੇ ਕਰੀਏ ਤਾਂ ਸਾਡਾ ਉੱਠ ਇੱਕ ਸਿੰਬਲ ਆ, ਕਿਉਂਕਿ ਸਾਡੇ ਪਹਿਲਾਂ ਬੰਦੇ ਕੈਮਲੀਅਰ ਸੀ ਉਹ।
ਹਾਂਜੀ, ਸੋ ਕੈਮਲੀਅਸ ਤੋਂ ਬਾਅਦ ਆਪਾਂ ਇਹ ਲੋਕਲ ਫਲਾਵਰਸ ਆਸਟ੍ਰੇਲੀਅਨ, ਵੈਸਟਰਨ ਆਸਟ੍ਰੇਲੀਅਨ ਦੇ ਫਲਾਵਰ ਤੇ ਆਪਣੇ ਤਕਰੀਬਨ ਬੜੇ ਭਾਈਚਾਰੇ ਆਪਣੇ ਬੜੇ ਟਰਾਂਸਪੋਰਟ ਇੰਡਸਟਰੀ 'ਚ ਕੰਮ ਕਰਦੇ, ਹਾਈ ਵੈਸਟ ਪਾਉਂਦੇ ਆ।
ਜੀ ਹਾਂਜੀ ਹਾਂਜੀ ਜੀ ਜੀ
ਟਰਬਨ ਐਂਡ ਟਰਸਟ, ਉਹਦਾ ਮਕਸਦ ਆ ਜਿੱਥੇ ਟਰਬਨ ਤੁਸੀਂ ਵੇਖਦੇ ਉੱਥੇ ਵਿਸ਼ਵਾਸ ਹੋਣਾ ਚਾਹੀਦਾ, ਟਰਸਟ।
ਬਿਲਕੁਲ ਬਿਲਕੁਲ ਬਿਲਕੁਲ। ਪਟਕੇ ਵਾਲਾ ਨੌਜਵਾਨ ਸਾਡਾ,
ਪਟਕੇ ਵਾਲਾ ਨੌਜਵਾਨ, ਇਹ ਸਾਡਾ ਘੜਾ ਵਾ, ਤੁਸੀਂ ਵੇਖੋ ਸਰਬੱਤ ਦਾ ਭਲਾ ਸਾਰਾ ਥਾਂ ਲਿਖਿਆ। ਇਹ ਬੀਬੀ ਆ ਤੇ ਇਹ ਦੂਸਰਾ ਫੁੱਲ ਮੈਰੀਗੋਲਡ ਜਿਹੜਾ ਐਨਜ਼ੈਕ ਆਸਟ੍ਰੇਲੀਆ ਇੰਡੀਆ ਦਾ ਕਨੈਕਸ਼ਨ ਕਰਦਾ।
ਬਿਲਕੁਲ ਬਿਲਕੁਲ। ਬਹੁਤ ਜੀ
ਤੇ ਇਹ ਗੁਰੂ ਨਾਨਕ ਦੇ ਤਿੰਨ ਇੰਪੋਰਟੈਂਟ ਮਕਸਦ।
ਜੀ ਜੀ, work hard, share and minus. ਵਾਹ ਜੀ ਵਾਹ।
ਤੇ ਇਹ ਸਾਡਾ ਪੁਰਾਣਾ ਕਰਾਫ ਆ, ਸਾਡੀਆਂ ਬੀਬੀਆਂ ਕਿਵੇਂ ਪੰਜਾਬ 'ਚ ਸਾਰਾ ਕੁਝ ਘਰ ਸਵਾਰਦੀ ਸੀ, ਉਹਦੇ ਨਾਲ ਪੂਰਾ ਲਵੇਟਿਆ ਪਿਆ ਵਾ ਪਟਕੇ ਨਾਲ।
ਜੀ ਜੀ
ਇਹ ਪੂਰਾ ਹਿਸਟਰੀ ਤੁਸੀਂ ਵੇਖੋ ਪਿੱਛੇ ਪਟਕੇ ਦੇ ਵੱਲ ਫਿਰਦੇ ਆ।
ਜੀ ਜੀ, ਪਿੱਛੇ ਪਟਕਾ ਚੱਲ ਰਿਹਾ। ਲਓ ਜੀ, ਇਹ ਤੁਹਾਨੂੰ ਦਿਖਾ ਦਿੰਨੇ ਆ ਡੈਨੀਅਲ ਕੌਨਲ ਹੋਰਾਂ ਨੇ ਜਿੱਥੇ ਪੇਂਟਿੰਗ ਬਣਾਈ ਹੈ, ਨਾਲੇ ਲਿਖ ਕੇ ਵੀ ਜਿਹੜਾ ਇੱਕ ਇਹ ਮੋਰਲ ਬਾਰੇ ਸਾਰਾ ਲਾਇਆ ਹੋਇਆ ਵੀ ਕੀ ਇਹਦੀ ਵੈਲਿਊਜ਼ ਆ, ਕਿਵੇਂ ਹੈਗਾ, ਇਹ ਵੀ ਤੁਹਾਨੂੰ ਅਸੀਂ ਦਿਖਾ ਦਿੰਨੇ ਆ ਨਾਲ। ਤੇ ਇੱਧਰ WA Sikh mural ਦਾ ਜਿਹੜਾ ਇੱਕ ਮੇਅਰ ਬੰਨਿਓ ਤੇ ਇੱਥੋਂ ਦੇ ਪ੍ਰਧਾਨ ਸਾਹਿਬ ਬੰਨਿਓ ਜਿਹੜਾ ਇੱਕ ਇਹ ਹਰਭਜਨ ਸਿੰਘ ਹੋਰਾਂ ਵੱਲੋਂ ਦਿੱਤਾ ਗਿਆ ਜੀ, ਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ।
ਵੀਰ ਜੀ, ਹਰਭਜਨ ਸਿੰਘ ਬੇਜਵਾਨ, ਜਿਨ੍ਹਾਂ ਨੇ ਸਾਵਾ ਸਿੱਖ ਐਸੋਸੀਏਸ਼ਨ ਵੈਸਟਰਨ ਆਸਟ੍ਰੇਲੀਆ ਨੂੰ 1975 ਚ ਰਜਿਸਟਰ ਕੀਤਾ ਸੀ ਆਸਟ੍ਰੇਲੀਆ 'ਚ, ਹਜੇ ਵੀ ਜਿੰਦਾ ਵਾ, 88 ਇਅਰਸ ਓਲਡ ਹੈ।
ਜੀ। ਅੱਛਾ, ਵਾਹ ਜੀ ਵਾਹ। ਉਹਨਾਂ ਦੀ ਫਿਰ ਇਹ ਲਿਖੀ ਹੋਈ ਆ ਜੀ ਜਿਨ੍ਹਾਂ ਦੀਆਂ ਸ਼ੁਰੂਆਤੀ ਕੀਤੀਆਂ ਨਿਉਂ ਦੀਆਂ ਇੱਟਾਂ ਤੇ ਅੱਜ ਐਡਾ ਵੱਡਾ ਕੁਝ ਬਣਿਆ। ਬਿਲਕੁਲ ਜੀ, ਮੈਂ ਇੱਥੇ ਦਰਸ਼ਕਾਂ ਨੂੰ ਜ਼ਰੂਰ ਇਹ ਦੱਸਣਾ ਚਾਹਾਂਗਾ ਵੀ ਜੇਕਰ ਇੱਥੇ ਨਾ ਆਸਟ੍ਰੇਲੀਆ ਦੇ ਵਿੱਚ ਵੀ ਦੇਖਿਆ ਮੈਂ, ਜੇ ਤੁਹਾਡੇ ਕੋਲੇ ਵਧੀਆ ਪੁਆਇੰਟ ਆ ਤੇ ਤੁਸੀਂ ਆਪਣੇ ਆਪ ਨੂੰ ਦਰਸਾ ਸਕਦੇ ਹੋ, ਤਾਂ ਉਹਦਾ ਜੇ ਨਮੂਨਾ ਜਾਂ ਉਦਾਹਰਨ ਦੇਖੀਏ ਤਾਂ ਸਭ ਤੋਂ ਬੈਸਟ ਆ। ਇਹ ਬਹੁਤ ਬਿਜ਼ੀ ਰੋਡ ਆ, ਹਜ਼ਾਰਾਂ ਗੱਡੀ ਇਹਦੇ ਉੱਤੋਂ ਦੀ ਗੁਜ਼ਰਦੀ ਆ। ਬਾਰ-ਬਾਰ ਹਰੇਕ ਨੂੰ ਕਹਿਣਾ ਵੀ ਅਸੀਂ ਕੌਣ ਆ, ਤਾਂ ਇਹ ਦੱਸ ਰਹੀ ਆ, ਇੱਕ ਇੰਨੇ ਮੋਰਲ ਸਾਰਾ ਦੱਸ ਰਿਹਾ।
ਹਾਂਜੀ, ਜ਼ਰੂਰ।
ਤੇ ਮੈਂ ਡਾਕਟਰ ਡੈਨੀਅਲ ਕੌਨਲ, ਜਿਹਨੂੰ ਅਸੀਂ ਡੈਨੀਅਲ ਸਿੰਘ ਵੀ ਕਹਿ ਦਿੰਦੇ ਅੱਜ ਕੱਲ੍ਹ, ਉਹ ਸਾਡੇ ਲਈ ਬਹੁਤ ਕੁਰਬਾਨੀਆਂ ਕਰਦਾ।
ਹਾਂਜੀ।
ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਉਹਨਾਂ ਨੇ ਐਡਾ ਵਧੀਆ ਜਿਹੜਾ ਇੱਥੇ ਕਨਸੈਪਟ ਬਣਾ ਕੇ ਦਿੱਤਾ
ਤੇ ਅਸੀਂ ਲੋਕਲ ਇੰਡੀਜੀਨਸ ਦਾ ਵੀ ਨਹੀਂ ਮਕਸਦ ਛੇੜਿਆ ਇੱਥੇ।
ਜੀ।
ਅਸੀਂ ਕਾਇਆ ਲਿਖਿਆ, ਜਿਹੜੀ ਲੋਕਲ ਨੂੰਗਾ ਲੈਂਗੁਏਜ ਹੈਲੋ ਕਹਿੰਦੇ ਆ, ਸਤਿ ਸ੍ਰੀ ਅਕਾਲ, ਤੇ ਆਬਵੀਅਸਲੀ ਆਸਟ੍ਰੇਲੀਅਨ ਗੁੱਡ ਡੇ, ਸਾਰਿਆਂ ਨੂੰ ਲਵੇਟ ਕੇ ਰੱਖਿਆ ਪਿਆ ਇਹ ਵਾਲ 'ਚ।
ਹਾਂ ਹਾਂ, ਗੁੱਡ ਡੇ। ਹਾਂ ਜੀ ਜੀ ਜੀ, ਨਹੀਂ ਬਹੁਤ ਖੂਬਸੂਰਤ ਆ ਜੀ।
ਗੁਲਦਸਤਾ ਇਕੱਠਾ ਕੀਤਾ ਹੈ।
ਉੱਤੇ ਤੁਹਾਡਾ ਲਾਈਵ ਜਿਹੜਾ ਕੋਈ ਵੀ ਮੈਸੇਜ ਚੱਲਦਾ ਰਹਿੰਦਾ।
ਕਿਹੜੇ ਵਿਸਾਖੀ ਦਾ ਮੈਸੇਜ, ਕ੍ਰਿਸਮਸ ਦਾ ਮੈਸੇਜ, ਹੈਪੀ ਨਿਊ ਇਅਰਸ ਦਾ ਮੈਸੇਜ, ਸਾਰੇ ਮੈਸੇਜ ਇੱਥੇ ਡਿਸਪਲੇ ਹੁੰਦੇ।
ਹਾਂ, ਜਦੋਂ ਮਰਜ਼ੀ ਤੁਸੀਂ ਇਹਨੂੰ ਚੇਂਜ ਕਰ ਸਕਦੇ ਹੋ ਤੇ ਕਰਦੇ ਰਹਿਣਾ।
ਹਾਂਜੀ ਹਾਂ
ਨਹੀਂ ਬਹੁਤ ਖੂਬਸੂਰਤ ਆ ਜੀ। ਫਿਰ ਅਸੀਂ ਅੱਜ ਗੁਰਦੁਆਰਾ ਸਾਹਿਬ ਦਿਖਾਉਣੇ ਆ ਤੇ ਇਹਦਾ ਟੂਰ ਕਰਦੇ ਆ, ਤੇ ਮੈਨੂੰ ਲੱਗਦਾ ਸਾਡੇ ਦਰਸ਼ਕ ਇਹ ਸਾਰਾ ਪਸੰਦ ਕਰਨਗੇ ਟੂਰ।
ਹਾਂਜੀ, ਜ਼ਰੂਰ। ਹਾਂਜੀ।
ਲਓ ਜੀ, ਇਸ ਟਾਈਮ ਅਸੀਂ ਲਾਇਬ੍ਰੇਰੀ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਲਾਇਬ੍ਰੇਰੀ ਇੱਕ ਅੱਜ ਦੇ ਯੁੱਗ 'ਚ ਕਹੀਏ ਤੇ ਕਿੱਦਾਂ ਦਾ ਮਾਹੌਲ ਬਣਦਾ ਜਾਂਦਾ, ਖਾਸ ਕਰਕੇ ਸਾਡੇ ਪੰਜਾਬੀਆਂ ਦਾ, ਜਿਹੜੀ ਕਿ ਇੱਕ ਖਾਨਾ ਪੂਰਤੀ ਜੀ ਬਣ ਕੇ ਰਹਿ ਗਈ ਆ। ਸੱਚਾਈ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਟਾਈਮ ਹੁੰਦਾ ਸੀ ਲਾਇਬ੍ਰੇਰੀਆਂ ਦੀ ਸਰਦਾਰੀ ਹੁੰਦੀ ਸੀ, ਲਾਇਬ੍ਰੇਰੀਆਂ 'ਚ ਜਾਣਾ ਲੋਕ ਪਸੰਦ ਕਰਦੇ ਸੀ, ਪਰ ਹੁਣ ਕਿਤੇ ਕਾਫੀ ਔਖਾ, ਭਾਵੇਂ ਕੁਛ ਵੀ ਆ, ਪਰ ਜਿਹੜੇ ਲੋਕ ਜੀਵੇ ਆਸਾ ਮਰੇ ਨਿਰਾਸੇ ਦੇ ਜਿਹੜੀ ਕੰਸੈਪਟ 'ਤੇ ਕੰਮ ਕਰਦੇ ਆ, ਉਹ ਕਦੇ ਹਾਰ ਨਹੀਂ ਮੰਨਦੇ ਹੁੰਦੇ। ਸੋ ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਵੀ ਆਪਾਂ ਉਪਰਾਲੇ ਕਰਦੇ ਰਹੋ, ਕਿਤਾਬਾਂ ਪੜ੍ਹਨ ਨਾ ਪੜ੍ਹਨ ਉਹ ਅਗਲਾ ਚੈਪਟਰ ਆ। ਜੇ ਅਸੀਂ ਸਾਡੇ ਕੋਲੇ ਉਪਰਾਲਾ ਹੀ ਨਾ ਹੋਇਆ, ਲਾਇਬ੍ਰੇਰੀ ਨਾ ਹੋਈ, ਕਿਤਾਬਾਂ ਨਾ ਹੋਈਆਂ, ਤਾਂ ਫਿਰ ਆਪਾਂ ਗਿਲਾ ਕਿਹਦੇ ਨਾਲ ਕਰਾਂਗੇ? ਸੋ ਗਿਲਾ ਕਰਨ ਲਈ ਸ਼ੁਰੂ ਕੀਤਾ, ਪਰ ਕਿਤੇ ਨਾ ਕਿਤੇ ਮੈਨੂੰ ਪੂਰੀ ਉਮੀਦ ਆ ਵੀ ਜਦੋਂ ਤੁਸੀਂ ਕਿਤੇ ਵੀ ਕੋਸ਼ਿਸ਼ ਕਰਦੇ ਹੋ ਤਾਂ ਉੱਥੇ ਚਿਣਗ ਲੱਗਦੀ ਆ। ਸੋ ਬਾਈ ਰਵਿੰਦਰ ਜਿਹੜੇ ਕਿ ਲਾਇਬ੍ਰੇਰੀ 'ਚ ਕਾਫੀ ਸਹਿਯੋਗ ਦਿੰਦੇ ਆ ਗੁਰਦੁਆਰਾ ਸਾਹਿਬ ਦੀ 'ਚ, ਤੇ ਆਪਾਂ ਇਹਨਾਂ ਨਾਲ ਗੱਲ ਕਰਨੀ ਆ। ਬਰਾੜ ਸਾਹਿਬ, ਪਹਿਲਾਂ ਤਾਂ ਇਹ ਦੱਸਿਓ ਵੀ ਤੁਸੀਂ ਲਾਇਬ੍ਰੇਰੀ 'ਚ ਕੀ ਕੀ ਤੁਹਾਡਾ ਰੋਲ ਰਹਿੰਦਾ ਇੱਥੇ?
ਇਹ ਲਾਇਬ੍ਰੇਰੀ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਜਦੋਂ ਇਹਨਾਂ ਨੇ ਹਮੇਸ਼ਾ ਆਪਣੇ ਅੰਗ ਸੰਗ ਨਾਲ ਜਾਰੀ ਰੱਖੀ ਹੈ ਲਾਇਬ੍ਰੇਰੀ, ਅਤੇ ਲਾਇਬ੍ਰੇਰੀ ਦੇ ਵਿੱਚ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਉਹ ਸੰਗਤ ਵੱਲੋਂ ਡੋਨੇਟ ਕੀਤੀਆਂ ਜਾਂਦੀਆਂ, ਔਰ ਜਿਹੜੀ ਸਾਵਾ ਔਰਗਨਾਈਜੇਸ਼ਨ ਆ, Sikh Association of Western Australia, ਉਹ ਆਪਣੇ ਤੌਰ ਦੇ ਉੱਤੇ ਵੀ ਕਿਤਾਬਾਂ ਮੰਗਵਾਉਂਦੇ ਰਹਿੰਦੇ ਨੇ।
ਹੂੰ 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 ਹੂੰ
ਅਤੇ ਇਸ ਦੇ ਵਿੱਚ ਜਿਵੇਂ ਅਸੀਂ ਸਾਰੇ ਸੇਵਾਦਾਰ ਹਾਂ, ਸਾਨੂੰ ਇੱਕ ਜਿਹੜੇ Sikh Association of Western Australia ਦੇ ਕਮੇਟੀ ਮੈਂਬਰ ਆ, ਉਸ ਪ੍ਰੋਜੈਕਟ ਨੂੰ ਲੀਡ ਕਰਦੇ ਆ, ਅਸੀਂ ਨਾਲ ਉਹਨਾਂ ਦਾ ਸਾਰਿਆਂ ਦਾ ਸਹਿਯੋਗ ਕਰਦੇ ਹਾਂ।
ਹੂੰ ਹੂੰ ਹੂੰ
ਮੇਰਾ ਪੰਜਾਬੀ ਦੇ ਵਿੱਚ ਜ਼ਿਆਦਾ ਰੁਝਾਨ ਹੋਣ ਕਰਕੇ ਫਿਰ ਪੰਜਾਬੀ ਦੀਆਂ ਕਿਤਾਬਾਂ ਅਤੇ ਉਹਨਾਂ ਨੂੰ ਤਰਤੀਬਵਾਰ ਕਰਨਾ, ਅਤੇ ਸਭ ਤੋਂ ਜਿਹੜਾ ਹੈਗਾ ਇਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਇੱਕ ਵਧੀਆ ਰੁਝਾਨ ਵੀ ਆ।
ਹੂੰ ਹੂੰ ਹੂੰ
ਆਪਾਂ ਪਹਿਲਾਂ ਵੀ ਇਹਦੇ ਬਾਰੇ ਗੱਲ ਕੀਤੀ ਆ ਕਿ ਇਸ ਲਾਇਬ੍ਰੇਰੀ ਦੇ ਲਈ ਨਾ ਤੁਹਾਨੂੰ ਮੈਂਬਰਸ਼ਿਪ ਚਾਹੀਦੀ ਆ, ਨਾ ਤੁਸੀਂ ਕਿਸੇ ਨੂੰ ਵੀ ਕੋਈ ਵੀ ਪੈਸਾ ਦੇਣ ਦੀ ਲੋੜ ਆ।
ਹੂੰ ਹੂੰ ਹੂੰ
ਕੋਈ ਵੀ ਸੰਗਤ ਦੇ ਵਿੱਚੋਂ ਆਪਾਂ ਆ ਕੇ ਕਿਤਾਬ ਲੈ ਕੇ ਜਾ ਸਕਦੇ ਹਾਂ।
ਹੂੰ
ਸਿਰਫ ਉਹਦੇ ਲਈ ਤੁਹਾਡਾ ਨਾਮ, ਫੋਨ ਨੰਬਰ, ਈਮੇਲ ਲਿਖ ਕੇ ਲੈ ਕੇ ਜਾ ਸਕਦੇ ਹਾਂ।
ਹੂੰ
ਕਿਤਾਬ ਪੜ੍ਹੀ, ਤੁਸੀਂ ਵਾਪਸ ਕਰਤੀ, ਆਪਣੇ ਹੱਥ ਨਾਲ ਹੀ ਉੱਥੋਂ ਤੁਸੀਂ ਆਪਣਾ ਵੀ ਮੈਂ ਰਿਟਰਨ ਕਰ ਦਿੱਤੀ ਹੈ, ਟਿੱਕ ਲਾ ਕੇ ਜਾ ਸਕਦੇ ਹਾਂ।
ਹੂੰ
ਪਰ ਤੁਹਾਨੂੰ ਕਿਤਾਬ ਲੈਣ ਦੇ ਲਈ ਕਿਸੇ ਕਿਸਮ ਦੇ ਸਹਿਯੋਗ ਦੀ ਲੋੜ ਹੋਵੇ ਤਾਂ ਐਤਵਾਰ ਜਦੋਂ ਵੀ ਲਾਇਬ੍ਰੇਰੀ ਅਸੀਂ ਇਹ ਖੋਲ੍ਹਦੇ ਹਾਂ ਅਤੇ ਸਾਰੇ ਸੇਵਾਦਾਰਾਂ ਦੇ ਵਿੱਚੋਂ ਘੱਟ ਤੋਂ ਘੱਟ ਇੱਕ ਸੇਵਾਦਾਰ ਇੱਥੇ ਮੌਕੇ 'ਤੇ ਹਾਜ਼ਰ ਹੁੰਦਾ, ਜਿਹੜਾ ਤੁਹਾਡਾ ਸਹਿਯੋਗ ਕਰ ਸਕਦੇ ਨੇ।
ਹੂੰ ਹੂੰ ਹੂੰ। ਨਹੀਂ, ਬਹੁਤ ਵਧੀਆ ਜੀ। ਮੈਂ ਦੇਖ ਰਿਹਾ ਸੀ ਪੱਕਾ ਹੀ ਉੱਥੇ ਰਜਿਸਟਰ ਲੱਗਿਆ ਹੋਇਆ ਤੇ ਉਹਦੇ ਤੇ ਲਿਖੋ ਤੇ ਆਪਦਾ ਦਰਜ ਕਰੋ ਤੇ ਲੈ ਜਾਓ। ਪਰ ਉਹ ਰੁਝਾਨ ਕੀ ਆ ਲੋਕਾਂ ਦਾ, ਆਉਂਦੇ ਆ, ਲਿਜਾਂਦੇ ਆ, ਕੋਈ ਹੁੰਦੀਆਂ ਪੰਜ ਸੱਤ ਕਿਤਾਬਾਂ ਰਿਲੀਜ਼ ਇੱਥੋਂ ਵੀਕਲੀ ਜਾਂ ਜਿਵੇਂ ਵੀ?
ਹਾਂਜੀ, 5-7 ਤਾਂ ਮਤਲਬ ਕਿ ਸਾਨੂੰ ਚੰਗਾ ਨੰਬਰ ਲੱਗਦਾ ਹੁੰਦਾ।
ਅੱਛਾ
ਅਤੇ ਪਰ ਜਿਹੜੀ ਖੁਸ਼ੀ ਦੀ ਗੱਲ ਇਹ ਆ ਕਿ ਬੱਚੇ ਬਹੁਤ ਸ਼ੌਂਕ ਨਾਲ ਆਉਂਦੇ ਨੇ।
ਅੱਛਾ।
ਬੱਚਿਆਂ ਲਈ ਛੋਟੀਆਂ ਛੋਟੀਆਂ ਇੱਥੇ ਬੋਰਡ ਗੇਮਜ਼ ਅਤੇ ਬੱਚਿਆਂ ਦੇ ਪੜ੍ਹਨ ਵਾਸਤੇ ਕੋਮਿਕਸ ਜਾਂ ਛੋਟੀਆਂ ਕਿਤਾਬਾਂ ਜਾਂ ਸਿੱਖ ਇਤਿਹਾਸ ਨਾਲ ਸੰਬੰਧਿਤ ਨਿੱਕੀਆਂ ਕਿਤਾਬਾਂ ਰੱਖੀਆਂ ਜਾਂਦੀਆਂ ਨੇ ਅਤੇ ਉਹ ਬੜੇ ਸ਼ੌਂਕ ਨਾਲ ਆਉਂਦੇ ਨੇ, ਚਾਹੇ ਬੋਰਡ ਗੇਮਸ ਖੇਡਣ, ਚਾਹੇ ਉਹ ਆਪਣੀ ਕਿਤਾਬ ਲੱਭਣ, ਜਾਂ ਉਹ ਇੱਥੇ ਆਪਸੀ ਇਕੱਠੇ ਹੋ ਕੇ ਸਾਰੇ ਇਹਦੇ ਟੇਬਲ 'ਤੇ ਬੈਠ ਕੇ ਕੋਈ ਗੇਮ ਹੀ ਖੇਡ ਕੇ ਚਲੇ ਜਾਣ, ਪਰ ਉਹ ਲਾਇਬ੍ਰੇਰੀ 'ਚ ਆਉਂਦੇ ਆ।
ਹੂੰ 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 ਹੂੰ
ਸਾਨੂੰ ਇਸ ਕਰਕੇ ਲੱਗਦਾ ਵੀ ਨਹੀਂ, ਇਹਦੀ ਲੋੜ ਹੈਗੀ ਆ, ਬਿਜ਼ੀ ਆ ਅਸੀਂ, ਸਾਡੇ ਕੋਲ ਕੋਈ ਆ ਜਾ ਰਿਹਾ।
ਹੂੰ ਹੂੰ। ਚਲੋ ਫਿਰ ਤਾਂ ਬਹੁਤ ਵਧੀਆ ਗੱਲ ਆ। ਪਰ ਮੈਂ ਦੇਖ ਰਿਹਾ ਸੀ ਵੀ ਕਿਤਾਬਾਂ ਇੱਥੇ ਧਰਮ ਦੇ ਨਾਲ ਨਾਲ ਲਿਟਰੇਰੀ ਕਿਤਾਬਾਂ ਵੀ ਰੱਖੀਆਂ ਹੋਈਆਂ।
ਜੀ। ਜੀ।
ਸੋ ਇਹ ਵੀ ਇੱਕ ਮਾੜਾ ਸਾਈਨ ਨਹੀਂ, ਚੰਗਾ ਸਾਈਨ ਆ। ਕਈ ਵਾਰੀ ਅਸੀਂ ਜ਼ਿਆਦੇ ਸਖਤ ਹੋ ਕੇ ਸਿਰਫ ਤੇ ਸਿਰਫ ਧਾਰਮਿਕ ਕਿਤਾਬਾਂ ਹੀ ਗੁਰੂ ਘਰ 'ਚ ਰੱਖਦੇ ਹਾਂ, ਪਰ ਮੈਂ ਚਾਹਣਾ ਵੀ ਮਿਆਰੀ ਲਿਟਰੇਚਰ, ਲਿਟਰੇਚਰ 'ਚ ਵੀ ਬਹੁਤ ਗੰਦ ਆਇਆ ਨੋ ਡਾਊਟ ਇਹ 'ਚ ਕੋਈ, ਪਰ ਮਿਆਰੀ ਲਿਟਰੇਚਰ ਤੁਸੀਂ ਰੱਖਿਆ ਹੋਇਆ ਜਿਹੜਾ ਕਿ ਉਹ ਵੀ ਇੱਕ ਬੱਚੇ ਨੂੰ ਸਾਡੇ ਧਰਮ ਨਾਲ ਤੇ ਸੱਭਿਆਚਾਰ ਨਾਲ ਜੀਵਨ ਜਾਚ ਸਿਖਾਉਂਦਾ।
ਜੀ। ਜੀ। ਬਿਲਕੁਲ। ਬਿਲਕੁਲ ਜੀ।
ਇਹ ਬਹੁਤ ਵਧੀਆ ਗੱਲ ਆ। ਤੇ ਮੈਂ ਵੀ ਦੇਖ ਰਿਹਾ ਸੀ, ਮੈਂ ਕਿਹਾ ਮੈਂ ਆਪਦੀ ਮਸ਼ਹੂਰੀ ਕਰ ਲਾਂ, ਮੇਰੀ ਕਿਤਾਬ ਵੀ ਪਈ ਹੈ ਸਾਹਮਣੇ।
ਬਿਲਕੁਲ ਜੀ, ਅਸੀਂ ਸਾਹਮਣੇ ਸਜਾ ਕੇ ਰੱਖੀ ਹੈ।
ਤੇ ਮੈਂ ਆਖਿਆ ਚਲੋ ਭਾਈ, ਮੈਨੂੰ ਆਮ ਲੋਕਾਂ ਦੀ ਕਾਲ ਆਉਂਦੀ ਰਹਿੰਦੀ ਆ ਵੀ ਕਿਤਾਬ ਅੱਜ ਕੱਲ੍ਹ ਤਾਂ ਚਲੋ ਆਨਲਾਈਨ ਸੁਣ ਸਕਦੇ ਹੋ ਤੁਸੀਂ, ਜਾ ਕੇ ਵਿਰਾਸਤ ਐਪ ਤੋਂ ਸੁਣ ਸਕਦੇ ਹੋ, ਹੋਰ ਬਹੁਤ ਸਾਰੇ ਥਾਵਾਂ ਤੋਂ ਹੋ ਜਾਂਦੀ ਆ।
ਜੀ।
ਪਰ ਜੇ ਹਾਰਡ ਕਾਪੀ ਭਾਈ ਪਰਥ 'ਚ ਰਹਿੰਦੇ ਆ ਤਾਂ ਤੁਸੀਂ ਆ ਕੇ ਇੱਥੋਂ ਲਾਇਬ੍ਰੇਰੀ 'ਚੋਂ ਇਸ਼ੂ ਕਰਾ ਸਕਦੇ ਹੋ, ਕੈਂਗਰੂਨਾਮਾ ਹੈਗੀ ਇਹਨਾਂ ਕੋਲ।
ਜੀ, ਬਿਲਕੁਲ ਹੈਗੀ ਹੈ।
ਇਸ ਕਰਕੇ ਨਹੀਂ, ਬਹੁਤ ਵਧੀਆ ਜੀ। ਤੇ ਮੈਂ ਦੇਖਿਆ ਬਾਹਰ ਬੱਚਿਆਂ ਦੀਆਂ ਪੇਂਟਿੰਗਸ ਵੀ ਲੱਗੀਆਂ ਹੋਈਆਂ, ਤੇ ਉਹ ਵੀ ਬੱਚੇ ਇੱਥੇ ਆ ਕੇ ਪੇਂਟ ਕਰਦੇ ਆ ਜਾਂ ਉਹ ਕਿਸੇ ਕੈਂਪ ਕੁੰਪ ਦੀਆਂ ਜਾਂ ਉਹ?
ਜੀ। ਇਹ ਸਾਵਾ ਦੇ ਵੱਲੋਂ ਪੰਜਾਬੀ ਸਕੂਲ ਚਲਾਇਆ ਜਾ ਰਿਹਾ ਜੀ, ਪਿਛਲੇ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਅਤੇ ਉੱਥੇ ਜਿਹੜੇ ਬੱਚੇ ਕਲਾਸਾਂ ਲਾਉਂਦੇ ਨੇ, ਉਹਨਾਂ ਦੇ ਵੱਲੋਂ ਜਿਹੜੀਆਂ ਪੇਂਟਿੰਗਸ ਬਣਾਈਆਂ ਜਾਂਦੀਆਂ, ਉਹ ਸਾਰੀਆਂ ਪੇਂਟਿੰਗਸ ਫਿਰ ਇੱਥੇ ਡਿਸਪਲੇ ਕਰ ਦਿੱਤੀਆਂ ਜਾਂਦੀਆਂ ਨੇ ਕਮੇਟੀ ਦੇ ਵੱਲੋਂ।
ਜੀ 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 ਜੀ। ਸੋ ਵਧੀਆ ਜੀ ਉਹ ਵੀ। ਤੇ ਤੁਸੀਂ ਨਾਲ ਨਾਲ ਹੁਣ ਇਹ ਹੋ ਗਿਆ, ਧਰਮ ਵੀ ਹੋ ਗਿਆ, ਤੇ ਫਿਰ ਸਪੋਰਟਸ ਤੇ ਖੇਡਾਂ ਦਾ ਵੀ ਮੈਂ ਦੇਖਿਆ ਕਾਫੀ ਯੋਗਦਾਨ ਰਿਹਾ ਸਾਵਾ ਦਾ ਵੀ, ਤੁਸੀਂ ਵੀ ਖੁਦ ਵੀ ਨਿੱਜੀ ਤੌਰ ਤੇ ਉਹ ਕਿਵੇਂ ਕਿਵੇਂ ਕੀ ਮੈਨੇਜ ਕਰਦੇ ਹੋ?
ਜੀ। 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 ਉਹ ਜਿਵੇਂ ਹੁਣ ਸਾਡਾ Western Australia Sikh sports club ਹੈ ਜੀ, ਅਸੀਂ ਪ੍ਰਮੁੱਖ ਤੌਰ 'ਤੇ ਉਹਦੇ ਵਿੱਚ ਹਾਕੀ ਨੂੰ ਜਿਹੜਾ ਹੈਗਾ, ਅਸੀਂ ਖੁਦ ਆਪ ਸਾਰੇ ਹਾਕੀ ਖੇਡਦੇ ਹਾਂ।
ਹੂੰ ਹੂੰ ਹੂੰ
ਹਾਕੀ ਦਾ ਕੰਸੈਪਟ ਅਸੀਂ ਬਹੁਤ ਸਾਦਾ ਰੱਖਿਆ ਹੋਇਆ, ਉਹਦਾ ਨਾਮ ਅਸੀਂ ਰੱਖਿਆ ਸੋਸ਼ਲ ਹਾਕੀ, ਕਿ ਇੱਕ ਤਾਂ ਜਿਹੜੀ ਪ੍ਰੋਫੈਸ਼ਨਲ ਹਾਕੀ ਹੋ ਗਈ, ਸੋਸ਼ਲ ਹਾਕੀ ਅਸੀਂ ਇਹ ਹੈ ਕਿ ਕੋਈ ਵੀ ਨਵਾਂ ਮੁੰਡਾ, ਕੋਈ ਵੀ ਪੁਰਾਣਾ ਬਜ਼ੁਰਗ, ਸਾਰੇ ਰਲ ਮਿਲ ਕੇ ਖੇਡ ਸਕਦੇ ਆ।
ਹੂੰ ਹੂੰ ਹੂੰ
ਉਹਦੇ ਵਿੱਚ ਅਸੀਂ ਸੇਫਟੀ ਦੇ ਸਾਰੇ ਜਿਹੜੇ ਰੂਲ ਆ ਉਹ ਫੋਲੋ ਕਰਦੇ ਹਾਂ, ਪਰ ਉਹ ਗੇਮ ਇੰਨੀ ਹਾਰਡ ਨਹੀਂ ਹੁੰਦੀ ਕਿ ਕਿਸੇ 50-60 ਸਾਲ ਵਾਲੇ ਬੰਦੇ ਨੂੰ ਖੇਡਣੀ ਔਖੀ ਲੱਗੇ, ਇੰਨੀ ਸੌਖੀ ਵੀ ਨਹੀਂ ਹੁੰਦੀ ਵੀ ਉਹਦੇ ਵਿੱਚ ਕਿਸੇ ਨੂੰ ਮਜ਼ਾ ਨਾ ਆਵੇ।
ਹੂੰ ਹੂੰ ਹੂੰ
ਉਹ ਅਸੀਂ ਹਰ ਐਤਵਾਰ ਇੱਥੇ ਖੇਡਦੇ ਹਾਂ ਆਫ ਸੀਜ਼ਨ ਦੇ ਵਿੱਚ।
ਹੂੰ ਹੂੰ ਹੂੰ।
Sikh Association of Western Australia ਦੇ ਸਹਿਯੋਗ ਦੇ ਨਾਲ ਹਰ ਸਾਲ ਅਸੀਂ WSSC ਵੱਲੋਂ ਕਿਡਜ਼ ਹਾਕੀ ਕਲੀਨਿਕ ਲਾਉਂਦੇ ਹਾਂ ਜੀ।
ਅੱਛਾ।
ਉਹਦੇ ਵਿੱਚ ਅਸੀਂ ਬੱਚਿਆਂ ਨੂੰ ਤਿੰਨ ਵਰਗਾਂ ਦੇ ਵਿੱਚ ਵੰਡ ਲਈਦਾ ਕਿ ਇੱਕ ਤਾਂ ਉਹ ਜਿਹੜੇ ਸ਼ੁਰੂਆਤੀ ਆ, ਇੱਕ ਇੰਟਰਮੀਡੀਏਟ ਜਿਨ੍ਹਾਂ ਨੂੰ ਥੋੜ੍ਹੀ ਥੋੜ੍ਹੀ ਆਉਂਦੀ ਆ, ਅਤੇ ਇੱਕ ਐਡਵਾਂਸ ਲੈਵਲ ਦੇ ਜਿਨ੍ਹਾਂ ਨੂੰ ਹਾਈ ਲੈਵਲ ਦੇ ਸਕਿੱਲ ਸਿੱਖਣ ਦੀ ਲੋੜ ਆ।
ਹੂੰ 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 ਹੂੰ। Thank you. ਹੂੰ ਹੂੰ
ਅਤੇ ਉਹ 'ਚ ਸਾਨੂੰ ਸਾਵਾ ਤੋਂ ਸਹਿਯੋਗ ਹਰ ਸਾਲ ਮਿਲਦਾ। ਅਸੀਂ ਪ੍ਰੋਫੈਸ਼ਨਲ ਕੋਚ WA hockey ਤੋਂ ਹਾਇਰ ਕਰਦੇ ਹਾਂ ਜੀ।
ਹੂੰ ਹੂੰ ਹੂੰ
ਅਤੇ ਖੁਸ਼ੀ ਅਤੇ ਮਾਣ ਵਾਲੀ ਗੱਲ ਇਹ ਆ ਕਿ ਜਿਹੜੇ ਬੱਚਿਆਂ ਨੇ ਪਹਿਲੀ ਵਾਰੀ WSSC ਦੇ ਵਿੱਚ ਆ ਕੇ ਸਟਿੱਕ ਫੜੀ ਸੀ, ਉਹਨਾਂ 'ਚੋਂ 13 ਬੱਚੇ ਸਾਡੇ ਹੁਣ ਵੈਸਟਰਨ ਆਸਟ੍ਰੇਲੀਆ ਦੀਆਂ ਅਲੱਗ-ਅਲੱਗ ਟੀਮਾਂ 'ਚ ਖੇਡ ਰਹੇ ਆ ਜੀ।
ਹੂੰ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ।
ਅਤੇ ਉਸ ਤੋਂ ਬਾਅਦ ਸਮੁੱਚੇ ਭਾਈਚਾਰੇ ਲਈ ਇੱਕ ਬੜੀ ਮਾਣ ਵਾਲੀ ਗੱਲ ਆ ਕਿ ਸਾਡੇ ਮੈਂਬਰ ਫਾਵਿਲ ਸਿੰਘ, ਉਹ ਆਸਟ੍ਰੇਲੀਆ ਦੀ 50 ਸਾਲਾਂ ਪਲੱਸ ਜਿਹੜੀ ਟੀਮ ਆ ਉਹਦੇ ਵਿੱਚ ਆਸਟ੍ਰੇਲੀਆ ਨੂੰ ਰੀਪ੍ਰਜੈਂਟ ਕਰ ਰਹੇ ਨੇ ਇੱਕ ਸਿੰਘ।
ਹੂੰ। ਵਾਹ ਵਾਹ ਜੀ ਵਾਹ, ਕਿਆ ਬਾਤ ਹੈ।
ਅਤੇ
50 ਸਾਲ ਦੀ ਉਮਰ ਦੇ ਵਿੱਚ ਵੀ ਰਾਹ ਖੋਲ੍ਹ ਲਏ।
ਬਿਲਕੁਲ ਜੀ।
ਹਾਂ, ਨਹੀਂ, ਇਹ ਵੱਡੀ ਪ੍ਰਾਪਤੀ ਹੈ ਜੀ, ਬਹੁਤ।
ਅਤੇ ਇਹਦੇ ਨਾਲ ਹੀ ਮੈਂ ਇੱਕ ਹੋਰ ਵਾਧਾ ਕਰ ਦੇਵਾਂ ਕਿ ਜਿਹੜੇ ਆਪਣੇ ਹੁਣ ਕੈਮਰਾਮੈਨ ਨੇ ਬਾਈ ਅਰਸ਼, ਇਹ ਇੰਡੀਆ ਦੇ ਵਿੱਚ ਨੈਸ਼ਨਲ ਖੇਡੇ ਹੋਏ ਨੇ ਇੱਕ ਗੋਲਕੀਪਰ ਦੇ ਤੌਰ ਦੇ ਉੱਤੇ, ਅਤੇ ਇੱਥੇ ਇਹ ਸਾਡੇ ਨਾਲ ਕਲੱਬ ਦੇ ਵਿੱਚ ਖੇਡ ਰਹੇ ਆ।
ਹਾਂ ਹਾਂ। ਜੀ
ਅਤੇ ਵਿੰਟਰ ਸੀਜ਼ਨ ਦੇ ਵਿੱਚ ਇਹ ਇੱਥੋਂ ਦੀਆਂ ਜਿਹੜੀਆਂ ਪ੍ਰੀਮੀਅਮ ਲੀਗਸ ਨੇ ਉਹਦੇ ਵਿੱਚ ਗੋਲਕੀਪਰ ਦੇ ਵਜੋਂ ਇਹ ਆਪਣੀ ਗੇਮ ਦੇ ਜੌਹਰ ਦਿਖਾ ਰਹੇ ਆ।
ਜੀ। ਹਾਂ, ਕਿਆ ਬਾਤ ਹੈ ਜੀ, ਬਹੁਤ thank you Arsh, ਤੁਸੀਂ ਸਾਨੂੰ ਐਡੀ ਵੱਡੀ ਸੇਵਾ ਦਿੱਤੀ ਆ ਕੇ ਇੱਥੇ, ਤੇ ਬੜਾ ਚੰਗਾ ਲੱਗਦਾ ਹੈ ਇਹਨਾਂ ਚੀਜ਼ਾਂ ਦਾ।
ਜੀ ਜੀ
ਸੋ ਆਪਾਂ ਜ਼ਰੂਰ ਜ਼ਰੂਰ ਅਰਸ਼ ਨੂੰ ਵੀ ਇਹਦੇ ਤੇ ਇਕੱਲਾ ਕੈਮਰੇ ਦੇ ਪਿੱਛੇ ਨਹੀਂ, ਮੂਹਰੇ ਵੀ ਲੈ ਕੇ ਆਵਾਂਗੇ।
ਜੀ ਬਿਲਕੁਲ।
ਤੇ ਪਰ ਚੰਗਾ ਲੱਗਿਆ ਜਿਹੜਾ ਅੱਜ ਦੇ ਇਹ ਤੁਹਾਡੇ ਰੁਝੇਵਿਆਂ ਭਰੇ ਪ੍ਰਦੇਸ਼ ਦੇ ਜੀਵਨ ਦੇ ਵਿੱਚ, ਚਲੋ ਗੁਰੂ ਘਰ ਆਉਣਾ ਸਾਡਾ ਹੋਰ ਹੋ ਜਾਂਦਾ, ਪਰ ਨਾਲ ਨਾਲ ਜਿਹੜੇ ਪਲੱਗ ਇਨ ਹੁੰਦੇ ਆ, ਇਹ ਅੱਜ ਦੀ ਭਾਸ਼ਾ 'ਚ ਪਲੱਗ ਇਨ ਕਹਾਂਗੇ ਇਹਨਾਂ ਨੂੰ, ਕਿਤਾਬਾਂ ਨਾਲ ਜੋੜਨਾ, ਖੇਡਾਂ ਨਾਲ ਜੋੜਨਾ, ਕਲਾ ਨਾਲ ਜੋੜਨਾ, ਉਹ ਵੱਡੀ ਚੀਜ਼ ਆ।
ਜੀ ਜੀ ਬਿਲਕੁਲ।
ਸੋ ਨਹੀਂ, ਬਹੁਤ ਵਧੀਆ। ਮੈਂ 2 ਮਿੰਟ।
ਇਸ ਦੇ ਨਾਲ, ਸੌਰੀ ਤੁਹਾਨੂੰ ਮੈਂ ਵਿੱਚੋਂ ਟੋਕ ਦਿੱਤਾ, ਇੱਕ WSSC ਵੱਲੋਂ ਇੱਕ ਪਹਿਲਾ ਉਪਰਾਲਾ ਕੀਤਾ ਗਿਆ ਹੈ ਪੂਰੇ ਵੈਸਟਰਨ ਆਸਟ੍ਰੇਲੀਆ ਦੇ ਵਿੱਚ ਕਿ ਅਸੀਂ ਇੱਕ ਬੱਚਿਆਂ ਦਾ ਟੂਰਨਾਮੈਂਟ ਕਰਵਾਇਆ ਸੀ 5 ਸਾਲਾਂ ਪਲੱਸ ਦਾ, ਔਰ ਬਹੁਤ ਵਧੀਆ ਸਕਸੈਸਫੁਲ ਰਿਹਾ।
ਜੀ ਜੀ। ਹੂੰ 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 ਹੂੰ
ਸਾਰਿਆਂ ਤੋਂ ਸਹਿਯੋਗ ਮਿਲਿਆ, ਹਾਕੀ WA ਨੇ ਬਹੁਤ ਸਾਨੂੰ ਸਹਿਯੋਗ ਦਿੱਤਾ ਅਤੇ ਉਹ 5 ਅ ਸਾਈਡ ਜਿਹੜਾ ਟੂਰਨਾਮੈਂਟ ਆ ਸਾਡਾ, ਉਹ ਇੱਕ ਮੀਲ ਪੱਥਰ ਬਣ ਗਿਆ ਕਿ ਉਹਦੀ ਅਗਲੇ ਸਾਲ ਦੀ ਤਰੀਕ ਪੁੱਛਣ ਲਈ ਹਾਕੀ WA approach ਕਰ ਰਹੀ ਹੈ ਕਿ ਤੁਸੀਂ ਉਹ ਅਗਲੇ ਸਾਲ ਕਦੋਂ ਕਰਵਾਉਣਾ ਜਿਹੜਾ ਪਿਛਲੇ ਸਾਲ ਕਰਵਾਇਆ ਸੀ।
ਹੂੰ। ਵਾਹ ਜੀ ਵਾਹ ਜੀ ਵਾਹ। ਨਹੀਂ, ਇਹੀ ਹੁੰਦਾ ਜੀ, ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਆ ਨਾ, ਕਹਿੰਦੇ ਨਹੀਂ ਉਸਤਤ ਕਰੇ ਜਹਾਨ, ਤੇ ਤੁਹਾਡੇ ਤੇ ਨਿਗਾਹ ਰੱਖਦੀਆਂ ਸਰਕਾਰਾਂ ਵੀ, ਨਿਗਾਹ ਰੱਖਦੀਆਂ ਵੀ ਕੌਣ ਚੰਗੇ ਕਾਰਜ ਕਰ ਰਿਹਾ, ਕੌਣ ਮਾੜੇ ਕਾਰਜ ਕਰ ਰਿਹਾ, ਤੇ ਉਹਨੂੰ ਸਹਿਯੋਗ ਮਿਲਦਾ।
ਜੀ ਜੀ ਜੀ।
ਸੋ ਨਹੀਂ, ਬਹੁਤ ਵਧੀਆ ਰਵਿੰਦਰ, ਪਰ ਆਪਾਂ 2 ਮਿੰਟ ਨਾ ਅਰਸ਼ ਨਾਲ ਜ਼ਰੂਰ ਗੱਲ ਕਰੀਏ। ਅਰਸ਼, ਬਹੁਤ ਵਧੀਆ ਲੱਗਿਆ ਜਾਣ ਕੇ ਵੀ ਤੁਸੀਂ ਨੈਸ਼ਨਲ ਖੇਡੇ ਇੰਡੀਆ 'ਚ, ਤੇ ਹੁਣ ਇੱਥੇ ਫਿਰ ਕੀ ਤੁਹਾਡਾ ਹੈਗਾ ਟਾਰਗੇਟ?
ਮੈਂ ਸਕੂਲ ਗੇਮਸ ਨੈਸ਼ਨਲ ਖੇਡਿਆ ਹੋਇਆ ਅੰਡਰ 19।
ਅੱਛਾ ਜੀ।
ਮੈਂ ਪਟਿਆਲੇ ਪੜ੍ਹਦਾ ਹੁੰਦਾ ਸੀ ਉਦੋਂ ਅਤੇ ਉੱਥੋਂ ਪੰਜਾਬ ਵੱਲੋਂ ਖੇਡਿਆ ਹੋਇਆ।
ਜੀ। ਓਕੇ ਓਕੇ, ਐਜ਼ ਏ goalkeeper.
ਹਾਂਜੀ, ਐਜ਼ ਅ।
ਤੇ ਫਿਰ ਇੱਥੇ ਆਇਆ ਨੂੰ ਕਿੰਨਾ ਚਿਰ ਹੋ ਗਿਆ?
ਇੱਥੇ ਆਏ ਨੂੰ 2020 'ਚ ਆਇਆ ਸੀ ਅਤੇ 5 ਸਾਲ ਹੋ ਗਏ ਜੀ। ਹਾਂਜੀ।
5 ਸਾਲ ਹੋ ਗਏ। ਤੇ ਹੁਣ ਇੱਥੇ ਫਿਰ ਕਾਹਦੇ ਨਾਲ ਜੁਆਇਨ ਕੀਤਾ ਤੇ ਕੀ?
ਮੈਂ ਪਹਿਲਾਂ ਮੈਲਬਰਨ ਹਾਕੀ ਖੇਡੀ ਆ।
ਅੱਛਾ ਜੀ।
ਵੀ ਪਹਿਲਾਂ ਉੱਥੇ ਵਿਟਲਸੀ ਕਰਕੇ ਕਲੱਬ ਆ, ਮੈਂ ਉਹਨਾਂ ਨਾਲ ਹਾਕੀ ਖੇਡੀ ਆ। ਉਹ ਵੀ ਆਪਣੇ ਵੀ ਪੰਜਾਬੀ ਚਲਾ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਫਿਰ ਇੱਥੇ ਆ ਕੇ ਫਿਰ ਭਾਅ ਜੀ ਹੁਣਾਂ ਨਾਲ ਵੀ ਰਾਬਤਾ ਹੋਇਆ ਅਤੇ ਪਹਿਲਾਂ ਸੋਸ਼ਲ ਹਾਕੀ, ਜਿਵੇਂ ਭਾਅ ਜੀ ਹੁਣਾਂ ਨੇ ਦੱਸਿਆ, ਉੱਥੇ ਇੱਥੇ ਸਦਰਨ ਰਿਵਰ ਵੀ ਇੱਥੋਂ 5 ਮਿੰਟ ਦੂਰ ਆ, ਉੱਥੇ ਖੇਡਦੇ ਰਹੇ ਹਾਂ।
ਹੂੰ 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 ਹੂੰ
ਅਤੇ ਫਿਰ ਪਿਛਲੇ ਸਾਲ ਮੈਂ ਕਰਟਨ ਯੂਨੀਵਰਸਿਟੀ ਨਾਲ ਖੇਡ ਰਿਹਾ ਸੀ ਅਤੇ ਹਾਂਜੀ, ਉਹਨਾਂ ਵੱਲੋਂ ਵੀ ਉਹਨਾਂ ਨੇ ਬੈਸਟ ਗੋਲਕੀਪਰ ਦੀ ਟਰੋਫੀ ਵੀ ਦਿੱਤੀ ਆ।
ਅੱਛਾ ਜੀ, ਵਾਹ ਜੀ ਵਾਹ, ਵਾਹ ਜੀ।
ਹਾਂਜੀ, ਅਤੇ ਇਸ ਵਾਰ ਮੈਂ ਭਾਅ ਜੀ ਹੁਣਾਂ ਦੇ ਕਹਿਣ 'ਤੇ ਮੈਂ ਫਰੀਮੈਂਟਲ ਨਾਲ ਖੇਡਣਾ।
ਹਾਂ, ਓਕੇ।
ਹਾਂਜੀ, ਅਤੇ ਹੁਣ ਚੱਲ ਰਿਹਾ ਜੀ।
ਸੋ ਚਲੋ, ਬਹੁਤ ਗੁੱਡ ਲੱਕ ਆ ਤੁਸੀਂ ਤੇ ਆਪਦਾ ਸ਼ੌਂਕ ਵੀ ਪਾਲਿਆ ਹੋਇਆ ਤੇ ਨਾਲ ਨਾਲ ਆਪਦੀ ਜਿਹੜੀ ਜ਼ਿੰਦਗੀ ਨੂੰ ਵੀ ਤਰਾਸ਼ ਰਹੇ ਹੋ ਇੱਥੇ, ਤੇ ਲੱਗੇ ਰਹੋ, ਤੁਹਾਡੇ ਕੋਲੇ ਹਜੇ ਸਕੋਪ ਹੈਗਾ।
ਹਾਂਜੀ। ਹਾਂਜੀ।
ਹਾਂ, ਕਿਉਂਕਿ ਕਈ ਵਾਰੀ ਲੋਕ ਲੇਟ ਹੋ ਜਾਂਦੇ ਆ, ਪਰ ਇਸ ਮੁਲਕ ਦੇ ਵਿੱਚ ਦੇਰੀ ਵਾਲੀ ਕੋਈ ਗੱਲ ਨਹੀਂ।
ਹਾਂਜੀ, ਜ਼ਰੂਰ, thank you ਜੀ।
ਆਪਾਂ ਦੱਸ ਕੇ ਹਟੇ ਹਾਂ ਵੀ 50 ਸਾਲ 'ਚ ਵੀ ਦੇਸ਼ ਨੂੰ ਰੀਪ੍ਰੈਜ਼ੈਂਟ ਕੀਤਾ ਜਾ ਸਕਦਾ।
ਹਾਂਜੀ ਹਾਂਜੀ।
ਸੋ ਬਹੁਤ ਗੁੱਡ ਲੱਕ, thank you.
ਹਾਂਜੀ, thank you ਜੀ, thank you.
Survinder, ਵਧੀਆ ਲੱਗਿਆ ਸਾਰਾ ਕੁਝ ਦੇਖ ਕੇ, ਜਾਣ ਕੇ, ਅੱਜ ਸਬੱਬ ਬਣਿਆ।
ਜੀ।
ਤੇ ਜਾਂਦੇ ਜਾਂਦੇ ਕੋਈ ਚੀਜ਼ ਰਹਿ ਗਈ ਹੋਵੇ ਜਿਹੜੀ ਮੈਂ ਨਾ ਪੁੱਛ ਸਕਿਆ ਹਾਂ?
ਕਿਤਾਬਾਂ ਦੇ ਬਾਰੇ ਵਿੱਚ ਬਾਈ ਮੈਂ ਜਿਹੜੇ ਲੋਕਲ ਪਰਥ ਤੋਂ ਪ੍ਰੋਗਰਾਮ ਦੇਖਣਗੇ ਆਪਣਾ ਪੇਂਡੂ ਆਸਟ੍ਰੇਲੀਆ 'ਤੇ, ਉਹ ਇੱਕ ਸੁਨੇਹਾ ਤੁਹਾਡੇ ਜ਼ਰੀਏ ਦੇਣਾ ਚਾਹੁੰਦਾ ਕਿ ਇਸ ਲਾਇਬ੍ਰੇਰੀ ਦੇ ਵਿੱਚ ਬਹੁਤ ਉਹ ਕਿਤਾਬਾਂ ਪਈਆਂ ਨੇ ਜਿਨ੍ਹਾਂ ਨੂੰ ਆਪਾਂ ਰੇਅਰ ਬੁੱਕਸ ਦੀ ਗਿਣਤੀ 'ਚ ਰੱਖਦੇ ਹਾਂ।
ਹਾਂਜੀ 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 ਜੀ। ਹੂੰ।
ਹੁਣ ਤੁਸੀਂ ਲਿਟਰੇਚਰ ਨਾਲ ਜੁੜੇ ਹੋ, ਰੇਅਰ ਬੁੱਕਸ ਆ ਜਿਹੜੀ, ਉਹਨਾਂ ਦੀ ਕੀਮਤ ਆ ਉਹ ਦੱਸਣ ਦੀ ਕੋਈ ਲੋੜ ਨਹੀਂ ਵੀ ਉਹ ਲੱਭਦੀ ਨਹੀਂ, ਔਰ ਲੱਭੇ ਵੀ ਤਾਂ ਉਹਦੀ ਮੂੰਹ ਮੰਗੀ ਕੀਮਤ ਆ, ਪਰ ਇੱਥੇ ਉਹ ਬਿਨਾਂ ਕਿਸੇ ਕੀਮਤ ਤੋਂ ਪੜ੍ਹਨ ਵਾਸਤੇ ਅਵੇਲੇਬਲ ਆ।
ਕਈ ਵਾਰ ਤਾਂ ਲੱਭਦੀ ਨਹੀਂ। ਹਾਂ, ਬਿਲਕੁਲ। ਹੂੰ।
ਡਾਕਟਰ ਗੁਰਨਾਮ ਸਿੰਘ ਤੀਰ ਹੁਣਾਂ ਦੀਆਂ ਕਿਤਾਬਾਂ ਹੁਣ ਮਾਰਕੀਟ 'ਚ ਅਵੇਲੇਬਲ ਨਹੀਂ, ਇੱਥੇ ਤੁਹਾਨੂੰ ਮਿਲ ਜਾਣਗੀਆਂ ਜੀ।
ਨਹੀਂ ਹੈ। ਹੂੰ।
ਇਹਦੇ ਨਾਲ ਹੀ ਪੁਰਾਣੀਆਂ ਤੁਹਾਨੂੰ ਕੋਈ 1800 ਦੇ ਕਿਸੇ ਸੰਨ 'ਚ ਛਪੀਆਂ ਹੋਈਆਂ ਕਿਤਾਬਾਂ ਵੀ ਮਿਲ ਜਾਣਗੀਆਂ।
ਉਹ ਵੀ ਹੈਗੀਆਂ।
ਸੋ ਤੁਹਾਡੇ ਜ਼ਰੀਏ ਸਾਰਿਆਂ ਨੂੰ ਆਪਾਂ ਇਹ ਸੱਦਾ ਦਿੰਦੇ ਹਾਂ ਕਿ ਆਓ, ਕਿਤਾਬਾਂ ਪੜ੍ਹੋ, ਆਪ ਵੀ ਜੁੜੋ, ਆਪਣੇ ਬੱਚਿਆਂ ਨੂੰ ਵੀ ਕਿਤਾਬਾਂ ਦੇ ਨਾਲ ਜੋੜੋ। ਇੱਕ ਗੱਲ ਹੋਰ ਆ ਕਿ ਹਰ ਇੱਕ ਸਬਰਬ ਦੇ ਵਿੱਚ ਤਕਰੀਬਨ ਕੌਂਸਲ ਦੇ ਵੱਲੋਂ ਲਾਇਬ੍ਰੇਰੀ ਬਣਾਈ ਜਾਂਦੀ ਹੈ ਜੀ।
ਹੂੰ
ਉਸ ਲਾਇਬ੍ਰੇਰੀ ਦੇ ਵਿੱਚ ਹਰ ਭਾਸ਼ਾ ਦੀਆਂ ਕਿਤਾਬਾਂ ਰੱਖੀਆਂ ਜਾਂਦੀਆਂ ਨੇ ਔਰ ਉਹਨਾਂ ਦੀ ਇਹ ਸ਼ਿਕਾਇਤ ਹੁੰਦੀ ਹੈ ਕਿ ਜਿਹੜੀਆਂ ਬਾਕੀ ਭਾਸ਼ਾਵਾਂ ਦੀਆਂ ਅਸੀਂ ਕਿਤਾਬਾਂ ਰੱਖਦੇ ਹਾਂ ਉਹ ਇਸ਼ੂ ਨਹੀਂ ਹੁੰਦੀਆਂ।
ਹੂੰ ਹੂੰ
ਔਰ ਇਹ ਬੜੀ ਉਦਾਸੀ ਵਾਲੀ ਗੱਲ ਸੀ ਕਿ ਮੈਂ ਪਰਥ ਸਿਟੀ ਦੀ ਜਿਹੜੀ ਸਭ ਤੋਂ ਵੱਡੀ ਲਾਇਬ੍ਰੇਰੀ ਆ ਸ਼ਹਿਰ ਦੇ ਵਿੱਚ, ਉੱਥੇ ਜਾ ਕੇ ਕਾਫੀ ਟਾਈਮ ਲਾ ਕੇ ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਸਾਡੀਆਂ ਕਿੱਥੇ ਪਈਆਂ। ਉਹ ਕਹਿੰਦੇ ਵੀ ਅਸੀਂ ਕਿਤਾਬਾਂ ਤੁਹਾਡੀਆਂ ਪੰਜਾਬੀ ਦੀਆਂ ਰੱਖੀਆਂ ਸੀ, 2 ਸਾਲਾਂ ਦੇ ਵਿੱਚ ਇੱਕ ਵੀ ਕਿਤਾਬ ਕਿਸੇ ਨੇ ਇਸ਼ੂ ਨਹੀਂ ਕਰਵਾਈ ਅਤੇ ਅਸੀਂ ਉਹ ਇੱਥੋਂ ਚੱਕਤੀਆਂ ਅਤੇ ਜਿਹੜੇ ਮੁਹੱਲਿਆਂ 'ਚ ਤੁਹਾਡੀ ਗਿਣਤੀ ਜ਼ਿਆਦਾ ਆ ਉੱਧਰ ਭਿਜਵਾਤੀਆਂ।
ਹੂੰ
ਸੋ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਆਪਣੇ ਸਬਰਬ ਦੇ ਵਿੱਚ ਨੇੜਲੀ ਲਾਇਬ੍ਰੇਰੀ 'ਚ ਜਾਓ, ਪੰਜਾਬੀ ਦੀਆਂ ਕਿਤਾਬਾਂ ਲੈ ਕੇ ਆਓ, ਉਹ 'ਚ ਤੁਹਾਨੂੰ ਸਿੱਖਣ ਨੂੰ ਵੀ ਬੜਾ ਕੁਛ ਮਿਲੂਗਾ ਔਰ ਸਾਡਾ ਨਾਂ ਵੀ ਜਿਹੜਾ ਹੈਗਾ ਉਹਨਾਂ ਲਾਇਬ੍ਰੇਰੀਆਂ ਦੇ ਵਿੱਚ ਸਾਡੀ ਭਾਸ਼ਾ ਦਾ ਚੱਲਦਾ ਰਹੂਗਾ।
ਹੂੰ। ਦਰਜ। ਨਹੀਂ, ਇਹ ਐਡਲੇਡ 'ਚ ਵੀ ਹੋਇਆ ਸੀ ਇੱਕ ਵਾਰੀ, ਉਹਨਾਂ ਨੇ ਬਾਹਰ ਰੱਖਤੀਆਂ ਕਿਤਾਬਾਂ ਸਾਰੀਆਂ ਪੰਜਾਬੀ ਦੀਆਂ। ਉਹ ਕਹਿੰਦੇ ਜੀ ਕੋਈ ਲੈ ਨਹੀਂ ਰਿਹਾ ਤੇ ਜੇ ਕੋਈ ਕਿਸੇ ਦੇ ਲੋੜ ਆ ਤਾਂ ਲੈ ਜਾਓ।
ਜੀ। ਹਾਂ।
ਸੋ ਇਹ ਵੀ ਮੈਂ ਸੀਨ ਦੇਖਿਆ ਹੋਇਆ। ਸੋ ਮੈਂ ਵੀ ਇਹਦੇ 'ਚ ਐਡ ਆਨ ਹੋਰ ਕਰਦਾ ਜੀ, ਕਈ ਵਾਰੀ ਕੀ ਹੁੰਦਾ ਹੈ, ਕਿਤਾਬਾਂ ਇਸ਼ੂ ਦਾ ਵੀ ਇੱਕ ਮਸਲਾ, ਇੱਕ ਇਹਦੇ ਦੂਜਾ ਐਂਗਲ ਵੀ ਆ। ਉਹ ਐਂਗਲ ਇਹ ਆ ਵੀ ਕਿਤਾਬਾਂ ਸਾਡੇ ਕੋਲੇ ਬਹੁਤ ਹੁੰਦੀਆਂ ਤੇ ਅਸੀਂ ਕਈ ਵਾਰੀ ਘਰੇ ਪੜ੍ਹ ਕੇ ਉਦੋਂ ਬਾਅਦ ਸ਼ੈਲਫਾਂ 'ਤੇ ਪਈਆਂ ਰਹਿੰਦੀਆਂ, ਉਹਨਾਂ ਨੇ ਕੁਛ ਨਹੀਂ ਕਰਨਾ।
ਉਹ ਜਿੰਨੀ ਅਗਲੇ ਕੋਲੇ ਜਾਊਗੀ, ਗਾਂਹ ਦੀ ਗਾਂਹ ਪਹੁੰਚੂਗੀ, ਪੜ੍ਹੀ ਜਾਊਗੀ, ਫੇਰ ਉਹ ਕਿਤਾਬ ਨੇ ਕੋਈ ਰਿਐਕਟ ਕਰਨਾ, ਸ਼ੈਲਫ ਤੇ ਪਈ ਨੇ ਨਹੀਂ ਕੁਛ ਕਰਨਾ।
ਜੀ
ਸੋ ਸਾਨੂੰ ਚੰਗੀਆਂ ਲੱਗਦੀਆਂ ਸਾਡੀਆਂ ਲਾਇਬ੍ਰੇਰੀਆਂ ਵੱਡੀਆਂ ਹੋਣ, ਪਰ ਫੇਰ ਵੀ ਜੇ ਕੋਈ ਤੁਸੀਂ ਕਿਤਾਬ ਪੜ੍ਹ ਲਈ ਤਾਂ ਉਹਨੂੰ ਗਾਂਹ ਦਿਓ।
ਜੀ,
ਜੇਕਰ ਗਾਂਹ ਨਹੀਂ ਕੋਈ ਲੈਂਦਾ ਤਾਂ ਤੁਸੀਂ ਇੱਦਾਂ ਲਾਇਬ੍ਰੇਰੀਆਂ 'ਚ ਵੀ ਦੇ ਸਕਦੇ ਹੋ। ਗੁਰੂ ਘਰ ਦੀ ਲਾਇਬ੍ਰੇਰੀ 'ਚ ਲਿਆ ਕੇ ਦੇ ਕੇ ਜਾਓ, ਹੋਰ 10 ਜਣੇ ਪੜ੍ਹਨਗੇ।
ਡੋਨੇਟ ਕਰ ਸਕਦੇ।
ਅਤੇ ਮੈਂ ਕਈ ਵਾਰੀ ਦੇਖਿਆ ਵੀ ਸਾਨੂੰ ਨਾ ਹੈਗੀ ਇਹ 'ਚ ਕੋਈ ਦੋ ਰਾਏ ਨਹੀਂ, ਇਹ 'ਚ ਮੈਂ ਇਹਨੂੰ ਮੁਨਕਰ ਨਹੀਂ ਹੋ ਸਕਦਾ।
ਜੀ
ਜਦੋਂ ਅਸੀਂ ਗੁਰੂ ਘਰ ਦੇ ਵਿੱਚ ਲੱਗੇ ਪੱਖੇ 'ਤੇ ਆਪਦਾ ਨਾਂ ਲਿਖਾ ਸਕਦੇ ਹਾਂ, ਤਾਂ ਇਹਦਾ ਮਤਲਬ ਸਾਡੇ 'ਚ ਨਾਂ ਦੀ ਲਾਲਸਾ ਹੈਗੀ ਆ। ਮੈਂ ਦੇਖਿਆ ਵੀ ਇੱਕ ਥਾਂ ਤੋਂ ਮੈਨੂੰ ਕਿਸੇ ਨੇ ਕਿਤਾਬਾਂ ਦਿੱਤੀਆਂ ਸੀ ਅਤੇ ਉਹ ਕਹਿੰਦਾ ਵੀ ਐਂ ਕਿਵੇਂ ਪਤਾ ਲੱਗੂ ਮੈਂ ਦਿੱਤੀਆਂ।
ਜੀ,
ਫਿਰ ਮੈਂ ਉਹਨੂੰ ਕਿਹਾ ਵੀ ਤੂੰ ਹਰ ਕਿਤਾਬ ਦੇ ਉੱਤੇ ਆਪਦੀ ਸਟੈਂਪ ਬਣਾ ਕੇ ਲਾ ਦੇ ਵੀ ਡੋਨੇਟਡ ਬਾਏ you, ਤਾਂ ਉਹਦਾ ਮਨ ਸ਼ਾਂਤ ਹੋ ਗਿਆ ਇੰਨੇ ਲਿਖੇ ਨਾਲ, ਮੋਹਰ ਲਾਈ ਨਾਲ।
ਹਾਂ
ਇੱਦਾਂ ਵੀ ਕਰ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਸੋ ਇਹ ਇਕੱਲੇ ਪਰਥ ਦੀ ਗੱਲ ਨਹੀਂ, ਦੁਨੀਆ ਦੇ ਵਿੱਚ ਵੀ ਜਿੱਥੇ ਵੀ ਸੁਣਦੇ ਹੋ, ਜੇਕਰ ਕਿਤਾਬ ਤੁਹਾਡੇ ਕੋਲੇ ਪਈ ਹੈ, ਤੁਹਾਨੂੰ ਲੱਗਦਾ ਹੈ ਪੜ੍ਹੀ ਜਾਣੀ ਚਾਹੀਦੀ ਹੈ, ਤਾਂ ਉਹਨੂੰ ਤੁਸੀਂ ਆਪਦੀ ਸਟੈਂਪ ਲਾ ਕੇ ਕਿਤੇ ਵੀ ਨੇੜੇ ਦੀ ਲਾਇਬ੍ਰੇਰੀ 'ਚ ਦੇ ਸਕਦੇ ਹੋ।
ਜੀ
ਸੋ ਬਹੁਤ ਮਿਹਰਬਾਨੀ ਰਵਿੰਦਰ, ਬਹੁਤ ਵਧੀਆ ਲੱਗਿਆ।
ਜੀ, ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਆਏ ਤੇ ਕਿਤਾਬਾਂ ਦੇ ਬਾਰੇ ਚ ਆਪਾਂ ਸਾਰੀ ਸੰਗਤ ਦੇ ਨਾਲ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ।
ਨਹੀਂ, ਬਿਲਕੁਲ ਜੀ, ਇਹ ਸਾਰਾ ਹੀ ਟੂਰ ਮੈਨੂੰ ਬਹੁਤ ਵਧੀਆ ਲੱਗਿਆ ਤੇ ਧੰਨਵਾਦ ਤੁਹਾਡਾ ਸਮੇਂ ਲਈ ਤੇ ਤੁਹਾਡੀ ਇੰਨੀ ਜਿਹੜੀ ਮੇਜ਼ਬਾਨੀ ਲਈ।
ਜੀ ਜੀ
ਸੋ ਮਿਲਦੇ ਹਾਂ ਜੀ ਆਪਾਂ ਫੇਰ ਕਿਸੇ ਅਗਲੇ ਟੂਰ 'ਚ। ਸਤਿ ਸ਼੍ਰੀ ਅਕਾਲ।
ਜੀ, ਬਹੁਤ ਬਹੁਤ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ।